ਇੱਧਰ ਧਿਆਨ ਦਿਓ, ਤਿੰਨ ਤੇ ਛੱਡਣਾ ਕਲੱਚ। ਇੱਕ, ਦੋ, ਤਿੰਨ। ਸਾਹਮਣੇ ਮੇਰੇ ਵੀਰੋ, ਆ ਜਾਓ ਜੁੜੀਏ, ਹਾਲੈਂਡ ਆ ਮੇਰੇ ਵੀਰੋ। Eagle ਕਹਿੰਦੇ ਆ, Eagle ਪ੍ਰਜਾਤੀ ਕਹਿੰਦੇ ਇੱਲ ਬੜੀ ਮਸ਼ਹੂਰ ਆ। Eagle ਪ੍ਰਜਾਤੀ ਦੇ ਵਿੱਚ ਬਾਜ, ਇਹਦੇ ਵਿੱਚ ਗਿਰਝ, ਇਹਦੇ ਵਿੱਚ ਇੱਲਾਂ ਦੀ ਗੱਲ ਹੁੰਦੀ ਆ ਮੇਰੇ ਵੀਰੋ। ਤੇ ਨਾਲ ਕਹਿੰਦੇ ਆਹ ਕਹਿੰਦੇ ਮੁੰਡਾ ਲੱਕੀ ਗੋਲਡ ਸਮਿਥ ਵਾਲਿਆਂ ਦਾ Eagle ਟਰੈਕਟਰ ਚੱਲ ਰਿਹਾ। ਜੱਗਾ ਖੁਰਦ ਜੀ, Eagle ਟਰੈਕਟਰ ਚੱਲ ਰਿਹਾ।
ਆਹ Eagle ਚੱਲਦਾ ਮੇਰੇ ਵੀਰੋ, Eagle, Eagle, Eagle. ਇਹ ਲੱਕੀ ਆ, ਆਹ ਮੁੰਡਾ ਕਹਿੰਦੇ ਇੰਸਟਾ ਤੇ ਛਾਇਆ ਹੋਇਆ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਕਰਦਾ ਕਮਾਲ, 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 ਕਮਾਲ। ਇਹ ਲੱਕੀ ਆ, ਖਿੱਚੋ ਨੌਜਵਾਨਾਂ, ਖਿੱਚਣਾ ਪੈਣਾ। ਆਓ ਬਚ ਕੇ ਮੋੜ ਤੋਂ, ਆਓ ਬਚ ਕੇ ਮੋੜ ਤੋਂ ਲੱਕੀਆ, ਖਿੱਚਣਾ ਪੈਣਾ।
ਬਚ ਕੇ ਮੋੜ ਤੋਂ ਕਹਿੰਦੇ 3730 ਹਾਲੈਂਡ ਆ ਰਿਹਾ ਤਿੰਨ ਸਿਲੰਡਰਾਂ ਦੇ ਵਿੱਚ, ਜਿੱਥੇ ਕਹਿੰਦੇ ਗੱਲਾਂ ਵੱਖਰੀਆਂ ਬਣਦੀਆਂ ਜਾ ਰਹੀਆਂ ਨੇ। ਜ਼ੋਰ ਪੂਰਾ ਲੱਗਿਆ ਹੋਇਆ, ਗਰਾਊਂਡ ਦੀ ਗਤੀ, ਗਰਾਊਂਡ ਦਾ ਕਹਿੰਦੇ ਸਾਹਮਣੇ ਦਾਇਰਾ ਵੇਖੀਏ ਆਪਾਂ ਕਿ ਗੋਲ ਜਿਹਾ ਦਾਇਰਾ, ਆਲੇ ਦੁਆਲੇ ਜੱਗੇ ਆ ਦਰਸ਼ਕਾਂ ਦਾ ਇਕੱਠ ਜੁੜਿਆ ਹੋਇਆ ਦੇਖ
ਆਹ ਮਿੱਤਰਾ। ਠਾਠਾਂ ਮਾਰਦਾ ਇਕੱਠ ਆ, ਠਾਠਾਂ ਮਾਰਦਾ ਇਕੱਠ ਆ। ਦਰਸ਼ਕ ਕਹਿੰਦੇ ਸਵਾਦ ਲੈਂਦੇ ਆ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ, ਆਹ ਨਜ਼ਾਰੇ ਆਈ ਜਾਂਦੇ ਆ।
ਨਜ਼ਾਰੇ ਜਾਈ ਜਾਂਦੇ ਆ ਮੇਰੇ ਮਿੱਤਰੋ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। JCB ਵਾਲਾ ਆ ਜਾਓ, JCB ਵਾਲਾ ਆ ਜਾਓ ਵੀਰੇ।
ਜੈਂਕਣ ਵਾਲਾ, ਜੈਂਕਣ ਵਾਲਾ ਕਿੱਥੇ ਆ? ਇਹਨੂੰ ਅਸੀਂ ਪਿਆਰ ਨਾਲ ਜੈਂਕਣ ਵੀ ਆਖ ਦਿੰਦੇ ਆ, JCB।
ਚਲੋ, JCB ਵਾਲਾ ਵੀਰ ਅੱਗੇ ਲਾਗੇ ਆ ਜਿਓ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਆ ਗਿਆ, ਆ ਗਿਆ ਵੀਰੇ, ਕੋਈ ਨਾ, ਆ ਗਿਆ JCB।